ਪਲੇਅਰਾਂ ਨੂੰ ਕਹਿੰਦੇ ਮੋਟਰਸਾਈਕਲ 'ਤੇ ਜਾਣਗੇ ਜਿੰਦਾਬਾਦ ਕਬੱਡੀ ਕਲੱਬ ਬੈਨੀਪੈਗ ਦੇ ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧਰਵਾਦ ਆ ਕਾਲਾ ਹਾਸ ਜੀ ਉਹਨਾਂ ਦਾ ਆ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਇਸ ਵੇਲੇ ਜੱਗੂ ਐ ਇਹਦਾ ਸੈਦੋ ਆਲ ਪਿੰਡ ਐ ਇੱਕ ਪਾਸੇ ਹਾਕਮ ਵਾਲੀਆ ਤਿਆਰ ਵਰ ਤਿਆਰ ਐ ਕਬੱਡੀ ਦਾ ਰੈਂਬੋ ਔਰ ਦੂਜੇ ਪਾਸੇ ਫਰੀਆਦ ਮਲੂਕੋੜੀ ਤਿਆਰ ਵਰ ਤਿਆਰ ਸ਼ਕਰਪੁਰ ਤੇ ਕਹਿੰਦੇ ਸੱਚੇ ਪਾਤਸ਼ਾਹ ਮਿਹਰ ਕਰੇ ਗੁਰੂ ਮਾਰਾ ਮਿਹਰ ਕਰੇ ਦੇਖੀ ਮੁੰਡੇ ਨੂੰ ਸਾਂਭੀ ਜਾਣਾ ਜੱਗੂ ਠੀਕ ਆ ਜੱਗੂ ਬਿਲਕੁਲ ਠੀਕ ਆ ਤੁਹਾਡੀਆਂ ਦੁਆਵਾਂ ਨੇ ਤੁਹਾਡੀਆਂ ਦੁਆਵਾਂ ਨੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਬਹੁਤ ਬਹੁਤ ਸਤਿਕਾਰ ਜੱਗੂ ਠੀਕ ਹੈ ਕਿਉਂਕਿ ਠੰਡ ਬਹੁਤ ਹੈ ਠੰਡ ਕਰਮਜੀਤ ਬਹੁਤ ਪੈਂਦੀ ਹੈ 75 ਕਿਲੋ ਦੀਆਂ ਟੀਮਾਂ ਗੁਰਵਿੰਦਰ ਕਹਿੰਦਾ 9 ਵਜੇ ਦੇ ਨੂੰ ਆਪਾਂ ਫਾਈਨਲ ਕਰਵਾ ਦੇਣਾ 9 ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਫਾਈਨਲ ਮੈਚ ਜਿਹੜਾ ਹੈ ਅੱਜ ਦੇ ਦਿਨ ਦਾ ਕਰਵਾ ਦੇਣਾ ਅਮਰੀਕ ਬਾਅਦ ਫਿਰ ਕੱਲ ਕਰਦੇ ਨੌਜੰਨ ਉਹ ਸਾਹਮਣੇ ਐਸੇ ਵੀ ਐਸੇ ਵੀ ਐਸੇ ਦੇ ਉਹ ਗੱਲ ਹੋਵੇਗੀ ਜਰੂਰ ਲਓ ਸ਼ਾਜੀ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਕਿੱਥੇ ਬਗਾਨੇ ਕਿੱਥੇ ਬਗਾਨੇ ਉਹ ਕਿੱਥੇ ਬਗਾਨੇ ਉਹ ਜੱਜਨਾ ਬਸ ਰਣੇ ਨੇ ਦਿੱਤਾ ਮੈਨੂੰ ਲੱਗਦਾ ਉਹ ਪੋਲੂ ਨੇ ਅੱਜ ਅਨਦਾਣੇ ਵਾਲੇ ਪੂਟੇ ਦਾ 4000 ਦਾ ਜੱਫਾ ਆਇਆ 4000 ਦਾ ਜੱਫਾ ਜਸ਼ਮੇਸ਼ ਸਪੋਰਟਸ ਕਲੱਬ ਕਾਂਗੇ ਵੱਲ ਉਹ ਫਾਜ਼ਿਲਕਾ ਜਦਾਲਾਵਾੜਾ ਵਾਲਾ ਆਉਂਦਾ ਸੁਆਦ ਪੋਟਾ ਉਕਰ ਪੋਟਾ ਉਕਰ ਪੋਟਾ ਉਕਰ ਰਪੋਟਾ ਓਕੇ ਆ ਉਹ ਸਾਹਮਣੇ ਕਬੱਡੀ ਪਾ ਰਹੀ ਹੈ ਮੁੰਡੇ ਕਹਿੰਦੇ ਵੀ ਕੋਈ ਸ਼ਕਤੀਬਾਟਰ ਦਾ ਪ੍ਰਯੋਗ ਕਰਕੇ ਗਰਾਊਂਡ ਦੇ ਵਿੱਚ ਜਾ ਆਵੇ ਇਹਦੇ ਵੱਡੇ ਵੱਡੇ ਸਕੇਮਰ ਆ ਬਾਈ ਨੇ ਸਿੱਧਾ ਕਹਿੰਦਾ ਸਾਡੇ ਹੱਥ ਜੇ ਨਾ ਪੈਰ ਆ ਰਗੇ ਹੈ ਤੇ ਹੜੰਬਿਆਂ ਵਾਂਗੂ ਚੱਲਦੇ ਆ ਹੱਥ ਵਾਂਗੂ ਬੈਂਤੀ ਆ ਉਹ ਵੱਡੇ ਦਾ ਹੀ ਮੇਲਾ ਬਣ ਗਿਆ ਇਹਨਾਂ ਬਣ ਗਿਆ ਮੇਲਾ ਬਣ ਗਿਆ ਮੇਲਾ ਬਣ ਗਿਆ ਮੇਲਾ ਬਣ ਗਿਆ ਪਰ ਨੰਬਰ ਰੇਡਰ ਦਾ ਨੰਬਰ ਇਸ ਵੇਲੇ ਅਮਿਤ ਤਨਹੋਰੀ ਵਾਲਾ ਆਪਣੀ ਟੀਮ ਦੇ ਲਈ ਮੇਰੇ ਵੀਰੋ ਲੱਖਾਂ ਦਾ ਨੰਬਰ ਦਾ ਵਾਅਦਾ ਕਰ ਗਿਆ ਅਮਿਤ ਤਨਹੋਰੀ ਵਾਲਾ ਲਓ ਹਾਂਜੀ 75 ਕਿਲੋ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਗੁਰਵਿੰਦਰ ਕਹਿੰਦਾ ਵੀ ਗਰਾਊਂਡ ਦੇ ਵਿੱਚ ਆ ਜਾਣ ਆ ਕਰਮਜੀਤ ਸਿੰਘ ਕਰਗਸ ਆ ਆ ਭੂਰੀਆ ਸ਼ੀਸ਼ਰ ਹੈ ਇਸ ਲਈ ਖੇਡ ਮੈਦਾਨ ਦੇ ਵਿੱਚ 72 ਕਿਲੋ ਘਾਂਗਾ ਤੇ ਜੜਕ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ 72 ਕਿਲੋ ਘਾਂਗਾ ਤੇ ਜੜਕ ਦੀਆਂ ਟੀਮਾਂ ਆ ਸੈਡੋਲੀਆਂ ਜੱਗੂ ਇਸ ਲਈ ਪਾਉਂਦਾ ਹੋਇਆ ਰੇਡ ਮਲੂਕ ਤਿਆਰ ਹੈ ਫਰਿਆਦ ਤਿਆਰ ਹੈ ਜੱਗੂ ਕਹਿੰਦੇ ਕਬੱਡੀ ਦਾ ਰੈਂਬੋ ਮਾਲੇ ਨੇ ਸਾਡੇ ਭਰਾ ਨੇ ਰਿਸ਼ਪਾਲ ਨੇ ਆਰਮੀ ਵਾਲੇ ਨੇ ਦਿੱਤਾ ਨਾਂ ਅੱਜ ਦੁਨੀਆ ਦੇ ਵਿੱਚ ਪ੍ਰਸਿੱਧੀ ਹਾਸਲ ਹੋ ਗਈ ਹੈ ਸਤਕਾਰ ਆਹ ਕਿ ਜਿਉਂਦੀ ਰਾ ਖੇਡ ਕਬੱਡੀ ਇਹਨੀ ਮੈਂ ਤੇਰਾ ਦਿੱਥਾ ਖਾਵਾ ਆਹ ਸਾਹਮਣੇ ਇੱਕ ਪਾਸੇ ਦੇਖਦਾ ਵੀ ਲੱਗਿਆ ਜੋਰ ਪੁਆਇੰਟ ਜਿਹੜਾ ਰੀਡਰ ਦਾ ਹੈ ਲੈ ਵੀ ਘਾਂਗੇ ਵਾਲਿਆ ਮਠੱਡਿਆਂ ਵਾਲੇ ਤੇਰੇ ਲਈ ਮੁਬਾਰਕਵਾਦ ਭੇਜਦੇ ਆ ਸੱਤਾ ਮਠੱਡਾ ਭਿੰਦਾ ਮਠੱਡਾ ਪਾਲਾ ਸਹੋਤਾ ਕਲਵਿੰਦਰ ਸੋਤਾ ਔਰ ਕਹਿੰਦੇ ਵੀ ਕਾਂਗੇ ਵਾਲੇ ਤੇ ਸਾਨੂੰ ਮਾਣ ਹੈ ਸਾਡਾ ਛੋਟਾ ਵੀਰ ਹੈ ਅੱਜ ਦੇ ਮੇਲੇ ਦੀ ਮੁਬਾਰਕਵਾਦ ਦੇ ਦੀ ਆਤਮੁਰਜੀ ਵਾਲਾ 650 ਦੀ ਪਾ ਕੇ ਆਪਣੀ ਟੀਮ ਦੇ ਲਈ ਵਾਪਸ ਆਇਆ ਚਲੋ ਨੌਜੋਨਾਂ ਪਾਓ ਗਬਰੂਆ ਕਬੱਡੀ ਆਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਪਿੰਡ ਲਈ ਖੇਡ ਦੇ ਮੈਦਾਨ ਦੇ ਵਿੱਚ ਇਹ ਕਹਿੰਦੇ ਅਮਿਤ ਤਨਹੋਰੀ ਵਾਲਾ ਨਾਈਰ ਉਹ ਨਿਊਜ਼ੀਲੈਂਡ ਦੇ ਵਿੱਚ ਕਹਿੰਦੇ ਮਾਨਵਾ ਦੀ ਖੇਡ ਕਲੱਬ ਵੱਲੋਂ ਖੇਡ ਆਇਆ ਅਮਿਤ ਕਹਿੰਦੇ ਤਨਹੋਰੀ ਪਿੰਡ ਦਾ ਇੱਧਰ ਤੋਤੇ ਵਾਲੇ ਸੰਦੀਪ ਦਾ ਯਾਰ ਕਹਿੰਦੇ ਦੀਪ ਆਇਆ ਹੋਇਆ ਪਹਿਲੇ ਧੰਨਵਾਦ ਹੈ ਆਹ ਦੇਖ ਲੈ ਲੋਟੋ ਵਾਲਿਆ ਉਹ ਨਾਲੇ ਧੌੜੀ ਵਾਲਾ ਫੜ ਲਿਆ ਅੱਜ ਘਾਂਜੇ ਚ ਦੇਖੀ ਚੱਲਿਓ ਬੰਦਾ ਕੀ ਹੈ ਵੀ ਘਰੇ ਜਾ ਕੇ ਇਹ ਦਾਫੂ ਵੀ ਮੈਂ ਸੋਖੀ ਹੀ ਭਾਪੀਆ ਵੀ ਮੈਂ ਸੋਖੀ ਮੋੜਦੀਆ ਫਿਰ ਰਪਿੰਦਰભાઈ ਤੀਜਾ ਮੇਲਾ ਉਹ ਤੀਜੇ ਦੇ ਕੀ ਬੜੂ ਇਹਦੇ ਵੀ ਮੇਰੇ ਵੀਰੋ ਆਪਾਂ ਸਰਾ ਕਰਵਾਉਣ ਵਾਲੀ ਗੱਲ ਕਰਾਂਗੇ ਗੁਰੂ ਮਹਾਰਾਜ ਮਿਹਰ ਕਰਨ ਆਹ ਸਾਹਮਣੇ ਇੱਕ ਪਾਸੇ ਵੇਖਦਾ ਵੀ ਭੂਰੀਆ ਲੈ ਵੀ ਗੁਰਵਿੰਦਰ ਅਗਲੇ ਸਾਲ ਨਰੋਲ ਕਰਵਾ ਕੇ ਜਿਹੜੀਆਂ ਬੁੱਕ ਕੀਤਾ ਨਾ ਆਪਾਂ 8 ਟੀਮਾਂ ਦੇ ਲਾਸਟ ਦਿਨ ਉਹਨਾਂ ਦੇ ਮੁਕਾਬਲੇ ਕਰਵਾਵਾਂਗੇ ਫਿਰ ਲੇਟ ਬਹੁਤ ਹੋ ਜਾਈਦਾ ਸੋ ਆਪਾਂ ਇੱਕ ਦਿਨ ਪਹਿਲਾਂ ਨਰੋਲ ਜਿਹੜੇ ਮੈਚ ਕਰਵਾ ਦਾਂਗੇ ਕਹਿੰਦਾ ਭਾਈ ਪਿਛਲੇ ਸਾਲਾਂ ਨੂੰ 40 ਮਿੰਟ ਦਾ ਫਰਕ ਪਾਤਾ ਇਹਨਾਂ ਨੂੰ ਭਾ ਦੇ ਟਰੋਲੀ ਵਾਲਿਆ ਇਹਨਾਂ ਨੂੰ ਭਾ ਦੇ ਕਿ ਪਿੱਛੇ ਲੋਕ ਬਹੁਤ ਵੇਖੀ ਜਾਂਦੇ ਆ ਇਕੱਲੇ ਤੁਸੀਂ ਨਹੀਂ ਗਰਾਊਂਡ ਦੇ ਵਿੱਚ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਜੱਗੂ ਦੀ ਰੇਡ ਮਲੂਕ ਨਹੀਂ ਮਲੂਕਾ ਮਲੂਕਾ ਨਹੀਂ ਕਰਦਾ ਕੋਸ਼ਿਸ਼ ਵੀਰ ਇੱਕ ਮੇਰੀ ਬੇਨਤੀ ਹੈ ਮੇਰਾ ਮੇਰਾ ਛੋਟੇ ਵੀਰੋ ਤੁਸੀਂ ਮੈਥੋਂ ਗੱਲ ਕਹਿ ਹੋ ਜਾਂਦੀ ਹੈ ਤੁਸੀਂ ਵਿਚਾਲੇ ਕੰਧ ਕੱਢ ਕੇ ਖੜ ਜਾਂਦੇ ਆ ਆ ਜਾਲ ਤੇ ਖੜ ਕੇ ਦੇਖਿਆ ਕਰੋ ਜਦੋਂ ਮਾਰਦਾ ਨਾ ਪਿੱਛੋਂ ਅਗਲਾ ਧੱਕਾ ਤੇ ਸਿੱਧਾ ਨੱਕ ਭਾਈਦਾ ਜਾਲ ਨਾਲ ਇਹ ਤਾਂ ਸਵੇਰ ਤੋਂ ਆ ਕੇ ਖੜ ਜਾਂਦੇ ਇਹਨਾਂ ਦਾ ਕਸੂਰ ਕੀ ਆ ਯਾਰ ਦੱਸੋ ਮੈਨੂੰ ਉਧਰ ਕਹਿੰਦੇ ਦੀਪ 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 ਉਹ ਦਵਰਜੀ ਵਾਲਾ ਫੜ ਲਿਆ ਮੇਰੇ ਮਿੱਤਰੋ ਉਹ ਉਨਵਾੜੇ ਵਾਲੇ ਦੇ ਉਹਤੀ ਮੁਰਗੀ ਵਾਲਾ ਫੜ ਲਿਆ ਮੇਰੇ ਮਿੱਤਰੋ 4000 ਰੁਪਿਆ ਕਲੱਬ ਵੱਲੋਂ 1100 ਰੁਪਿਆ ਜਸਵਿੰਦਰ ਮੱਗੋ ਜੀ ਵੱਲੋਂ ਸ਼ੰਕਰ ਜੀ 5000 ਰੁਪਿਆ ਤੁਸੀਂ ਪੁਜਦਾ ਕਰਦੇ ਇਧਰਲੇ ਪਾਸਿਓਂ ਸ਼ੰਕਰ ਬਾਈ ਨੇ 5000 ਲਾਇਆ ਸੀਗਾ ਆ ਲਾ ਲਿਓ ਹਸਾਬੇ ਵੀ ਕਿੰਨੇ ਪੈਸੇ ਹੋ ਗਏ ਔਰ ਇਹ ਮਾਹਤ ਦੇ ਗੱਫੇ ਜਿਹੜੇ ਦਿੱਤੇ ਜਾ ਰਹੇ ਆ ਲਓ ਸਾਹਮਣੇ ਅਗਲੀ ਕਬੱਡੀ ਤਨੌਰੀ ਵਾਲਾ ਅਮਿਤ ਪਾਉਂਦਾ ਰੇਡ ਸੈਕੰਡ ਸੈਮੀਫਾਈਨਲ ਮੈਚ ਪੱਤਰ ਕਿਲੋ ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਪਹੁੰਚਣ ਆਹ ਕਮਾਲੀਆ ਰੇਮੋ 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 ਪਰ ਦੂਜੇ ਪਾਸੇ ਕਿੜਦੀ ਬਰੇਜ ਮੁੱਛ ਫੁੱਟ ਕਪਰੂ ਆਹ ਸਾਹਮਣੇ ਗੱਭਰੂ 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 ਜੇ ਕਿਤੇ ਬਿੱਲਾ ਹੁੰਦਾ ਉਹਨੇ ਕਹਿੰਦਾ ਸੀ ਸਿਰ ਆਓ ਗੱਭਰੂਆ ਬਲੋ ਦਵਾਵਾਂ ਨੇ ਆਓ ਕਹਿੰਦੇ ਰੇਡ ਪੈਂਦੀ ਆ ਮੇਰੇ ਮਿੱਤਰੋ ਇਹ ਬੁਰੀਆ ਕਹਿੰਦੇ ਕਬੱਡੀ ਪਾ ਰਿਹਾ ਚਾਰੇ ਤਿਆਰ ਵਰ ਤਿਆਰ ਉਹ ਚਾਰੋਂ ਦੇ ਵਿੱਚੋਂ ਦੇਖਾਂਗੇ ਕਿ ਕੌਣ ਬੱਲੇ ਬੱਲੇ ਕਰਵਾਵੇਗਾ ਮੇਰੇ ਮਿੱਤਰੋ ਅੱਜ ਕਹਿੰਦੇ ਧੌਗੇ ਪਿੰਡ ਦੀ ਧਰਤੀ ਹੈ ਉਹ ਜਿਲ੍ਹਾ ਫਾਜ਼ਿਲਕਾ ਦੇ ਵਿੱਚ ਉਹ ਚੋਟੀ ਦੇ ਮੁਕਾਬਲੇ ਚੱਲ ਰਹੀ ਆ ਅੱਜ ਕਹਿੰਦੇ ਅਮਰਤਾ ਖਾਲੀ ਪਿਸਤੌਲ ਨਾਲ ਓ ਜਉਣਾ ਨਹੀਂ ਫੜਿਆ ਜਾਣਾ ਖਾਲੀ ਪਿਸਤੌਲ ਨਾਲ ਓ ਜਉਣਾ ਨਹੀਂ ਫੜਿਆ ਜਾਣਾ ਰਪਿੰਦਰਾ ਜੱੱਭੂ ਓ ਜੱੱਭੂ ਇਸ ਵੇਲੇ ਸੈਤੋਵਾਲੀਆ ਕਪੂਰ ਥਲੀਆਂ ਇੱਕ ਮਾਰ ਜਦੋਂ ਕਪੂਰ ਥਲੇ ਦੇ ਵਿੱਚ ਵੱਡਾ ਮੇਲਾ ਹੋਣਾ 11 ਫਰਵਰੀ ਨੂੰ ਮਗੜੀਆਂ ਵਾਲਾ ਕਾਲਾ ਸੱਦੇ ਦੇ ਰਿਹਾ ਆਹ ਸਾਹਮਣੇ ਵੱਡੇ ਖੇਡ ਮੇਲੇ ਵੱਡੀਆਂ ਚੈਂਪੀਅਨਸ਼ਿਪਾਂ 14 ਤੇ 15 ਮਾਰਚ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਨਹੀਂ ਹੋਵੇਗੀ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਅਗਲੀ ਕਬੱਡੀ ਪੌਣ ਦੇ ਲਈ 8 ਮਾਰਚ ਨੂੰ ਜਮਰੇੜੀ ਦੀ ਕੈਂਪੀਅਨਸ਼ਿਪ ਦਾ ਵੀ ਸੱਦਾ ਹੈ ਔਰ ਬੂਟੇ ਉਮਰੀਆਂ ਦੇ ਲਈ ਵੱਡਾ ਸਰਪ੍ਰਾਈਜ਼ ਕਿੱਥੇ ਹੋਊਗਾ ਆ ਭੂਤੀ ਵਾਲੇ ਦੇ ਵਿੱਚ ਹੋਣਾ ਮੇਰੇ ਮਿੱਤਰੋ ਸੱਚੇ ਪਾਤਸ਼ਾਹ ਮਿਹਰ ਕਰੇ ਫੋਨ ਹੁਣੇ ਆਇਆ ਲਾੜ ਜੋਲ ਕਹਿੰਦਾ ਵੀ ਆਪਾਂ ਮਾਨ ਸਨਮਾਨ ਵੱਡਾ ਕਰਾਂਗੇ अच्छा सॉरी जोगका सरपंच भुट्टी वाले ਵੱਲੋਂ ਵੱਡੇ ਮਾਨਸਰਮਾਨ ਬੂਟੇ ਉਰੀਆਣੇ ਦੇ ਲਈ ਹੋਣਗੇ ਬਹੁਤ ਬਹੁਤ ਧੰਮਾਦ ਹੈ ਲਓ ਸਾਹਮਣੇ ਇਸ ਵੇਲੇ ਅਮਿਤ ਤਨੌਰੀ ਪਾਉਂਦਾ ਰੇਡ ਫਰਿਆਦ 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 ਤੇ ਅਮਤ ਅਮਤ ਤੇ ਫਰਿਆਦ ਅਮਤ ਤੇ ਫਰਿਆਦ ਲੱਗੂ ਜੱਫਾ ਕਿ ਨਹੀਂ ਪਰ ਮੁੰਡਾ ਓ ਪਿੰਡਾਂ ਦੇ ਤੇਜ ਹੱਥੇ ਮੁੰਡਾ ਨਿਕਲ ਗਿਆ ਬਦਲ ਸੰਧੀ ਤੇ ਜਸਕਰਨ ਕਹਿੰਦੇ ਵੀ ਛਾਜੀ ਦੀਆਂ ਦੋ ਪੈ ਗਈਆਂ ਤੇ ਦੋਵਾਂ ਤੇ ਹਜ਼ਾਰ ਦੇਵਾਂਗੇ ਉਹ ਜਦੋਂ ਦੋ ਪੈ ਗਈਆਂ ਤੇ ਦੋਵਾਂ ਤੇ ਹਜ਼ਾਰ ਉਧਰ ਤੇ ਮੁਰਜੀ ਵਾਲਾ ਮੈਨੂੰ ਲੱਗਦਾ ਉਹ ਜਮੁਰਜੀ ਵਾਲਾ ਜਮੁਰਜੀ ਵਾਲਾ ਮੈਨੂੰ ਲੱਗਦਾ ਉਹ ਜਮੁਰਜੀ ਵਾਲਾ ਉਹ ਜਮੁਰਜੀ ਵਾਲਾ ਬੂਟੇ ਦੇ ਬੂਟੇ ਦੇ ਬੂਟੇ ਦੇ ਤਪੁਰਜੀ ਵਾਲਾ ਪਜਾਤਾ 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 ਆ ਆ ਆ ਆ ਆ ਸਵਾਦ ਆਹੀ ਕੁਝ ਚਾਹੁੰਦੇ ਸੀ ਆ ਦੇਖਣਾ ਕਿੰਨਾ ਭਾਉ ਨੂੰ ਰੋਲਾ ਪਾਉਂਦੇ ਜੀ ਉਹ ਸਵਾਦ ਆ ਗਿਆ ਕੇ ਨਹੀਂ ਫੇਰ ਉਹ ਸਵਾਦ ਸਵਾਦ ਆ ਗਿਆ 5000 ਦਸ਼ਮੇਸ਼ ਸਪੋਰਟਸ ਕਲੱਬ ਕਾਂਗੇ ਵੱਲੋਂ ਐ 5000 ਰੁਪਏ ਦੀਪਤਪੁਰਜੀ ਦੇ ਲਈ ਦਸ਼ਮੇਸ਼ ਸਪੋਰਟਸ ਕਲੱਬ ਕਾਂਗੇ ਵੱਲੋਂ ਆਹ ਜੱਗੂ ਜੱਗੂ ਤੇ ਜੱਗੂ ਜੱਗੂ ਤੇ ਜੱਗੂ ਪਰ ਯਾਰ ਪਲੀ 1 ਮਿੰਟ ਮੈਚ ਰੋਕਿਓ ਮੈਚ ਰੋਕਿਓ ਇਹਨਾਂ ਨੂੰ ਪੁੱਛੋ ਯਾਰ ਖੜੇ ਕਰਦੇ ਕੀ ਵਿੱਚ ਮੈਂ ਨਾ ਲੂੰਗਾ ਹੁਣ ਕੋਈ ਬੇਇਨਤੀ ਨਾ ਫੀਲ ਕਰਿਓ ਮੇਰੀ ਬੇਇਨਤੀ ਹੈ ਭਾਈ ਜੀ ਇਧਰ ਮੇਰੇ ਹੱਥ ਵਾਂ ਯਾਰ ਫੁੱਟਬਾਲ ਬਾਅਦ ਚੋਂ ਕਰਾ ਲਓ ਮੈਂ ਜਿਹੜਾ ਚੋਟੀ ਦਾ ਚੱਲਿਆ ਨਾ ਤੁਸੀਂ ਫੁੱਟਬਾਲ ਜਿਹੜੇ ਬੈਠੇ ਹੋ ਭਾਈ ਗੁਰਵਿੰਦਰ ਇੱਥੇ ਹੀ ਰਹਿੰਦਾ ਮੇਰਾ ਭਰਾ ਕੋਈ ਵੀ ਬੰਦਾ ਯਾਰ ਮੇਰਾ ਵੀਰ ਵਣ ਕੇ ਫੇਰ ਨਾ ਆਖਿਓ ਵੀ ਬਾਹ ਫੜ ਕੇ ਬਾਹਰ ਕਰਤਾ ਆਹ ਦੁਨੀਆ ਯਾਰ ਸਵੇਰ ਤੋਂ ਲੈ ਕੇ ਬੈਠੀ ਹੈ ਠੰਡ ਦਾ ਮੌਸਮ ਹੈ ਕਬੱਡੀ ਵੇਖਣ ਆਏ ਇਹਨਾਂ ਨੂੰ ਕਬੱਡੀ ਵੇਖ ਲੈਣ ਦਿਓ ਯਾਰ ਪਲੀਜ਼ ਕਰਾਓ ਜੀ ਮੈਚ ਸ਼ੁਰੂ ਲਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਇਧਰ ਫਿਰ ਕਹਿੰਦੇ ਸ਼ਾਜੀ ਹੈ ਗਗਨਦੇ ਜਸਕਰਨ ਕਹਿੰਦੇ ਪਹਿਲੀ 1000 ਦੇ ਯਾਰੇ ਕਹਿੰਦੇ ਤਿਆਰ ਨੇ ਅਮਰਤ ਵਰਗੇ ਉਹ ਬੂਟੇ ਵਰਗੇ ਪੱਟੇ ਮਾਰ ਰਹੇ ਮੇਰੇ ਮਿੱਤਰੋ ਆਹ ਸਗਰੀਨ ਬੋਰਡ ਤੇ ਭਿਆਨ ਮਾਰ ਰਿਹਾ ਤੇ ਦਿਲ ਧੱਕ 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 ਉਹ ਦੇ ਧੱਕ ਧੱਕ ਕਰ ਰਿਹਾ ਓ ਓਏ ਸ਼ਾਜੀ ਭੱਜ ਗਿਆ ਰਪਿੰਦਰભાઈ ਮੁੰਡਾ ਆ ਗਿਆ ਅੱਜ 19 ਤਰੀਕ ਹੈ ਤੇ ਜਿਹੜਾ ਜੱਫੀ ਕਹਿੰਦੇ ਹੁਣ ਜੱਫਾ ਲਾ ਦੂਗਾ ਜਸਵਿੰਦਰ ਮੱਕੋ ਸਰਪੰਚੇ ਜਿੱਤ ਗੱਲ ਆਲਾ ਕਹਿੰਦਾ 1900 ਦੇਵਾਂਗੇ 19 ਤਰੀਕ 1900 ਦਾ ਜੱਫਾ ਜਦੋਂ ਹੁਣ ਲੱਗ ਜੂ ਪਹਿਲਾ 1900 ਦੀ ਗੱਲ ਹੋਣੀ ਜਸਵਿੰਦਰ ਮੱਕੋ ਲੋ ਮੇਰੇ ਮਿੱਤਰੋ ਆਹ ਸਾਹਮਣੇ ਵੇਖਦਾ ਵੀ ਮਲੂਕ ਜਾਂ ਫਿਰ

ਕਰਾਕੇ ਬੱਤਲੋ ਤੇ ਕੰਮ ਕਰ ਪਾਸੇ ਤੇਰਾ ਵੀ ਜੋਬਰਾ ਹੱਲਾ ਬੁੱਲਾ ਰੱਖੀਦਾ ਕਰਾਕੇ ਬੱਤਲੋ ਓ ਜੱਗੂ ਵੀ ਕਹਿੰਦੇ ਕਬੱਡੀ ਪੈ ਰਹੀ ਐ ਅੱਜ ਕਹਿੰਦੇ ਸਾਡੇ ਓ ਸਾਡੇ ਗੁਰਵਿੰਦਰ ਦੇ ਪਿੰਡ ਓ ਚੋਟੀ ਦਾ ਮੇਲਾ ਚੱਲਦਾ ਮੇਰੇ ਮਿੱਤਰੋ ਓ ਸਾਰਾ ਫਾਜ਼ਿਲਕਾ ਜਲਾਲਾਬਾਦ ਗੁਰੂ ਹਰਸਾਏ ਫਿਰੋਜ਼ਪੁਰ ਓ ਪ੍ਰਾਊਡ ਤੇ ਹੋਵੇਗਾ ਨੰਬਰ ਜੱਗੂ ਦਾ ਓ ਵੱਟੇ ਬਾਈ ਸ਼ਾਦੀ ਤਰਪਿਆ ਰਾਜੀ ਫੇਰ ਤੁਰ ਪਿਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਸ਼ਾਜੀ ਸ਼ੰਕਰ ਸੰਧੂ ਜੀ ਮੇਰੇ ਨਾਲ ਅੱਗੇ ਗਰਾਊਂਡ ਦੇ ਵਿੱਚ ਜਰੂਰ ਸੰਪਰਕ ਕਰ ਲੈਣਾ ਸ਼ੰਕਰ ਸੰਧੂ ਜੀ ਯੂਐਸਏ ਵਾਲੇ ਉਹਨਾਂ ਦਾ ਬਹੁਤ ਬਹੁਤ ਧੰਮਾਦ ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਉਧਰ ਕਾਕਾ ਵੀ ਕਹਿੰਦੇ ਯੂਕੇ ਦੇ ਵਿੱਚ ਬੈਠਾ ਆਨੰਦ ਮਾਣਦਾ ਵੀ ਪਿੰਡ ਦਾ ਮੇਲਾ ਵੱਡਾ ਹੋ ਗਿਆ ਆਹ ਸਾਹਮਣੇ ਸੱਤੇ ਪਾਸ਼ਾ ਜੀ ਮੇਰ ਹੈ ਸ਼ਾਜੀ ਸ਼ਾਜੀ ਨੂੰ ਕਹਿੰਦੇ ਫੋਰਚੂਨਰ ਗੱਡੀ ਦਾ ਮਾਨ ਸਨਮਾਨ ਪਿਛਲੇ ਦਿਨੀ ਬਖਸ਼ਿਆ ਗਿਆ ਪਿੰਡ ਦੇ ਮੇਲੇ ਤੇ ਕਹਿੰਦਾ ਬਾਈ ਕੋਈ ਸਮਾਂ ਸੀ ਮੱਝਾਂ ਝਾਰਦੇ ਹੁੰਦੇ ਸੀਗੇ ਤੇ ਸੋਚਿਆ ਹੀ ਨਹੀਂ ਸੀਗਾ ਯਾਰ ਵੀ ਸਾਈਕਲ ਵੀ ਲੈ ਲਾਂਗੇ ਅੱਜ ਫੋਰਚੂਨਰ ਅੱਜ ਹਾਰਲੇ ਅੱਜ ਵੱਡੇ ਵੱਡੇ ਮਾਨ ਸਨਮਾਨ ਇਹ ਅੱਲਾਹ ਤਾਲਾ ਦੀ ਮਿਹਰ ਹੈ ਹਲਾ ਤਾਰਾ ਦੀ ਮਿਹਰ ਹੈ ਉਹਦੀ ਮਿਹਰ ਦੇ ਨਾਲ ਸਾਰਾ ਕੁਝ ਹੁੰਦਾ ਹੈ ਉਹਦੀ ਬਖਸ਼ਿਸ਼ ਦੇ ਨਾਲ ਮੇਰੇ ਵੀਰੋਂ ਸਾਰਾ ਕੁਝ ਹੁੰਦਾ ਹੈ ਉਹਦੀ ਕਿਰਪਾ ਦੇ ਨਾਲ ਕਹਿੰਦੇ ਸਾਰਾ ਕੁਝ ਹੁੰਦਾ ਹੈ ਉਹਦੀ ਮਰਜ਼ੀ ਦੇ ਨਾਲ ਸਾਰਾ ਕੁਝ ਹੁੰਦਾ ਆਹ ਰੇਡ ਪੈ ਰਹੀ ਹੈ ਉਧਰ ਕਹਿੰਦੇ ਗਜੜ ਦੇ ਜਸਕਰਨ ਨੇ ਸ਼ਾਜੀ ਦਾ 1000 ਪੁਆਇੰਟ ਦਾ ਕਰਤਾ ਰਾਣੀ 1000 ਲੈ ਜੀ ਨੌਜਵਾਨ ਆਹ ਸ਼ਾਜੀ ਦਾ ਗਜੜ ਦੇ ਜਸਕਰਨ ਨੇ ਅਮਰੀਕ ਉਧਰ 50000 675 ਦਰਸ਼ਕ ਕਬੱਡੀ 365 ਦੇ ਜੁੜੇ ਨੇ ਤੇ ਬਾਕੀਆਂ ਦਾ ਪਤਾ ਨਹੀਂ ਕਿੰਨੇ ਕੁ ਜੁੜੇ ਹੋਏ ਇੱਕ ਗੱਲ ਕਿਤੇ ਚਲ ਗਈ ਉਹ ਗੱਲ ਲੱਖ ਤੋਂ ਉੱਤੇ ਚਲ ਗਈ ਹੈ ਉਹ ਵੀ ਗੁਰਵਿੰਦਰਾਂ ਨੂੰ ਮੁਬਾਰਕਾ ਬਿੱਲਾ ਬੋਈ ਕਹਿੰਦਾ ਨਾ ਲਾੜ ਹੁਣੀ ਬੱਲੀ ਹੁਣੀ ਕਹਿੰਦੇ ਵੀ ਸਾਡੇ ਵਾਲੇ ਨੂੰ ਮੁਬਾਰਕਾ ਦੇ ਦਿਓ ਕਿਉਂਕਿ ਸਾਡੇ ਵਾਲਾ ਸਾਡੇ ਵਾਲਾ ਆਖਿਆ ਕਰੇਗੀ ਉਹ ਤੇ ਨਾਲ ਲੈਣਗੇ ਉਹ ਦਿਨ ਆਗੇ ਇਧਰ ਕਹਿੰਦੇ ਕਬੱਡੀ ਪੈ ਰਹੀ ਹੈ ਉਧਰ ਕਹਿੰਦੇ ਧੀਮੇ ਵਾਲਿਆ ਮਾੜਾ ਜਿੰਦਗੀ ਦਾ ਚੋਤੀ ਦਾ ਮੇਲਾ ਚੱਲਦਾ ਹੈ ਰਪਿੰਦਰ ਹੁਣ ਪੁੱਜ ਗਿਆ ਆਪ ਦੀ ਆਵਾਜ਼ ਜੀ ਤੇ ਆਇਆ ਸੁਆਦ ਸਾਡੇ 13 14 ਨੰਬਰ ਨੇ ਸਾਡੇ 13 14 ਨੰਬਰ ਨੇ ਪਲੀਜ਼ ਰਾਂ ਦੇ ਕੋਇਆ ਜਿਹਨੇ ਸੀ ਮੜਾ ਜਾ ਦੇਖੋਗਾ ਰਾਣੇ ਬਈ ਪਾਸੇ ਲੱਕੇ ਜਾਇਓ ਸਾਜੀ ਦੇ ਰਾਣੇ ਵੀ ਰਾਣਾ ਦੂਜੇ ਪਾਸੇ ਨੂੰ ਜਿੱਧਰ ਤੇਰੀ ਸੱਜੀ ਬਾਹ ਆ ਜਾ ਰਾਣਾ ਤੇ ਰਾਣਾ ਭਾਫਾ ਨਿਕਲਦੀਆਂ ਭਾਫਾ ਹੈ ਆਉਂਦਾ ਸਵਾਦ ਫਰ ਫਾਜਿਲਕਾਰ ਉਹ ਕਾਂਗਾ ਕਾਂਗਾ ਹੋਈ ਪਈ ਐ ਆਹ ਬਾਪੂ ਚੰਨਣ ਸਿੰਘਾਂ ਦੇ ਮੇਲੇ ਤੇ ਅੱਜ ਬੱਲੇ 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 ਜੱਗੂ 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 ਸੈਦੋ ਵਾਲੀਆ ਸੈਦੋ ਵਾਲੀਆ علیہ مشہور پر ایک کبھی دار ریمبو پر ریمبو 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 رینبو ہاکمار ہاکمار پنڈ یہ ٹبت ہے یہ ٹوت ہے ٹوتیا یہ ہاک والیا رینبو ہے گگن گگن بھی بج گیا ہے میں سماپت ساڑھے گیارہ برسال پورے چودہ شکر پور